ਮੇਰਾ ਨਾਮ ਹੈਪੀ ਭਾਈ।
ਹੈਪੀ ਭਾਜੀ, ਕੀ ਗੱਲਬਾਤ ਹੋਈ ਆ?
ਪਤਾ ਨਹੀਂ ਭਾਈ, ਇਹ ਤਾਂ ਫੋਨ ਆਇਆ ਐਕਸੀਡੈਂਟ ਹੋ ਗਿਆ ਕਹਿੰਦੇ, ਤੇ ਮੇਰੇ ਘਰ ਦੇ ਵੀ ਮਾਤਾ ਵੀ ਆਉਂਦੇ ਸੀਗੇ ਤੇ ਹੁਣ ਆਉਂਦੇ ਨਹੀਂ ਹੈਗੇ ਥੋੜੇ ਦਿਨਾਂ ਨੂੰ। ਫੋਨ ਆਇਆ, ਮੈਂ ਹੁਣੇ ਬੱਸ ਖੜੀ ਕੀਤੀ ਸੀਗੀ, ਫੋਨ ਆ ਗਿਆ ਮਗਰੋਂ, ਕਹਿੰਦੇ ਐਕਸੀਡੈਂਟ ਹੋ ਗਿਆ ਬੀਬੀਆਂ ਦਾ। ਤੇ ਹੁਣ ਮੈਂ ਹਸਪੀਟਲੋਂ ਆਇਆ, ਮੇਰੀ ਇੱਕ ਤਾਈ ਦੀ ਡੈਥ ਹੋ ਗਈ ਹੈ।
ਕੀ ਕਰਦੀ ਸੀ ਬੀਬੀ?
ਬੀਬੀ ਨਰੇਗਾ ਦੇ ਕੰਮ ਕਰਦੇ ਸੀਗੇ ਤੇ ਇੱਕ ਤਾਈ।
ਕੀ ਨਾ- ਕੀ ਨਾਮ ਸੀਗਾ?
ਤੇ ਨਾ ਭਾਈ ਧੰਤੀ।
ਅੱਛਾ।
ਹਾਂਜੀ, ਤੇ ਇੱਕ ਤਾਈ ਦੀ ਕੁੜੀ ਆ ਪ੍ਰਵੀਨ ਲਾਪਰੀ ਸੱਚ। ਹਾਂਜੀ, ਉਹ ਵੀ ਸੀਰੀਅਸ ਹੈ, ਉਹ ਜਲੰਧਰ ਲੈ ਕੇ ਚੱਲੇ ਹਾਂਜੀ।
ਅੱਛਾ ਜੀ। ਓਕੇ, ਪਤਾ ਲੱਗਾ ਐਕਸੀਡੈਂਟ ਦਾ ਕਿੱਦਾਂ ਹੋਇਆ ਜਾਂ ਕਿੱਦਾਂ ਗੱਲਬਾਤ ਹੋਈ ਆ?
ਹਾਂਜੀ। ਉਹ ਜੀ ਟਰੱਕ ਵਾਲੇ ਦੀ ਕਹਿੰਦੇ ਗਲਤੀ ਆ, ਉਧਰੋਂ ਐ ਨੂੰ ਲੈ ਆਇਆ ਗੱਡੀ। ਹਾਂਜੀ।
ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਲਾਡੀ ਹੈ ਜੀ।
ਭਾਜੀ, ਮੌਕੇ ਤੇ ਸੀਗੇ ਤੁਸੀਂ ਜਦੋਂ ਐਕਸੀਡੈਂਟ ਹੋਇਆ?
ਨਹੀਂ ਜੀ, ਇਹ ਤਾਂ ਬੰਦੇ ਹੀ ਚੱਕ ਕੇ ਲਏ ਭਾਜੀ।
ਅੱਛਾ, ਕੀ ਗੱਲਬਾਤ ਕੀ ਹੋਈ ਪਤਾ ਲੱਗਾ?
ਕੋਈ ਕਹਿੰਦੇ ਟਾਇਰ ਹੀ ਪਾਟਾ ਟਰੱਕ ਦਾ।
ਕਾਹਦਾ ਸੀਗਾ?
ਟਰਾਲਾ, ਟਰਾਲੇ ਦਾ ਟਾਇਰ, ਅਠਾਰਾਂ ਟਾਇਰ ਟਰਾਲਾ ਉਹ ਸਾਹਮਣੇ ਖੜਾ ਜੀ।
ਤੇ ਕਾਹਦਾ ਕਾਹਦਾ ਹੋਇਆ ਐਕਸੀਡੈਂਟ ਉਹਦਾ?
ਇੱਕ ਟਰਾਲਾ, ਇੱਕ ਜੀਪ ਆ, ਇੱਕ ਸੈਂਟਰੋ ਕਾਰ ਆ।
ਕੋਈ ਡੈਥ ਵਗੈਰਾ ਵੀ ਹੋਈ ਆ?
ਹਜੇ ਪੂਰਾ ਕਲੀਅਰ ਨਹੀਂ ਹੈ, ਉਹ ਤਾਂ ਜਾ ਕੇ ਪਤਾ ਲੱਗੂ ਹਸਪਤਾਲ।
ਤੇ ਕਿੰਨੇ ਕੁ ਜਣੇ ਸੀਗੇ ਜਿਹੜੇ ਗੱਡੀਆਂ ਗੁੱਡੀਆਂ 'ਚ ਸੀਗੇ?
ਤੇ ਟੋਟਲ ਮੇਰਾ ਹੈਗਾ ਜੀ ਅੱਠ ਬੰਦੇ ਆ।
ਅੱਠ ਬੰਦੇ ਹੈਗੇ ਆ। ਕੁਝ ਪਤਾ ਲੱਗਾ ਕਿੱਥੋਂ ਆ ਰਹੇ ਸੀ, ਕਿੱਦਾਂ ਕਿੱਧਰ ਜਾ ਰਹੇ ਸੀ, ਕਿੱਦਾਂ?
ਟਰਾਲਾ ਤਾਂ ਇਧਰੋਂ ਆ ਰਿਹਾ ਸੀਗਾ ਮਸੀਆਂ ਸਾਈਡ ਤੋਂ, ਜਿਹੜੀਆਂ ਇਹ ਗੱਡੀਆਂ ਦੋ ਸੀਗੀਆਂ ਇਹ ਆਈਆਂ ਜਲੰਧਰ ਸਾਈਡ ਤੋਂ ਆ ਰਹੀਆਂ।
ਤੁਹਾਡਾ ਨਾਮ?
ਮੇਰਾ ਨਾਮ ਡਾਕਟਰ ਮਨਿੰਦਰ ਸਿੰਘ।
ਡਾਕਟਰ ਸਾਹਿਬ, ਜਿਹੜਾ ਐਕਸੀਡੈਂਟ ਕੇਸ ਆਇਆ, ਕੀ ਹੈਗਾ ਇਹ?
ਐਕਸੀਡੈਂਟ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਉਹਦੇ accordingly near Kapurthala bypass main highway ਤੇ ਹੋਇਆ। ਉਹਦੇ ਵਿੱਚ ਇੱਕ ਟਾਇਰ, ਟਰੱਕ ਦੇ ਟਾਇਰ ਫਟਣ ਕਰਕੇ ਨਾ, ਉੱਥੇ ਕੁਛ ਸੜਕ ਤੇ ਲੇਬਰ ਕਰ ਰਹੇ ਸੀ ਲੋਕ, ਉਹਨਾਂ ਦੇ ਉੱਪਰ ਮਤਲਬ ਕਿ ਚੜ੍ਹ ਗਿਆ ਤੇ ਕਾਫੀ ਲੋਕੀ ਇੰਜਰਡ ਵੀ ਸੀ। ਸਾਡੇ ਕੋਲ ਟੋਟਲ ਸੱਤ ਪੇਸ਼ੈਂਟ ਆਏ ਹਜੇ ਤੱਕ, ਜਿਹਦੇ ਵਿੱਚੋਂ ਪੰਜ ਰੈਫਰ ਕਰਤੇ, ਸੀਰੀਅਸਲੀ ਇੰਜਰਡ ਸੀ। ਇੱਕ ਪੇਸ਼ੈਂਟ ਸਟੇਬਲ ਆ, ਇੱਕ ਅਸੀਂ ਓਪੀਡੀ ਦੇ ਵਿੱਚ ਹੀ ਰੱਖਿਆ ਹੋਇਆ।
ਤੇ ਸਰ, ਕੀ ਨਾਮ ਵਗੈਰਾ ਹੈਗੇ ਇਹਨਾਂ ਦੇ ਜਿਹੜੇ?
ਜਿਹੜੇ ਇੰਜਰਡ ਆ, ਉਹਨਾਂ ਦੇ ਵਿੱਚੋਂ ਇੱਕ ਮੁਸਕਾਨ ਆ, ਇੱਕ ਮਨਦੀਪ, ਵਿਵੇਕ, ਸੁਖਵਿੰਦਰ ਤੇ ਲਵਪ੍ਰੀਤ, ਤੇ ਇੱਕ ਸਾਡੇ ਕੋਲ ਡੈੱਡ ਬੋਡੀ ਆਈ ਆ, ਜਿਹਨਾਂ ਦੀ ਮੌਕੇ ਤੇ ਡੈਥ ਹੋ ਗਈ ਸੀ, ਉਹਨਾਂ ਦਾ ਨਾਮ ਜਸਵੀਰ ਕੌਰ।
ਤੇ ਸਰ, ਬਾਕੀ ਜਿਹੜੇ ਹੈਗੇ ਆ, ਕਿੱਦਾਂ ਕੰਡੀਸ਼ਨਸ ਹੈਗੀ ਆ?
ਬਾਕੀ ਜਿਹੜੇ ਸਾਡੇ ਕੋਲ ਆ, ਉਹ ਸਟੇਬਲ ਹੈਗੇ ਆ। ਜਿਹੜੇ ਸੀਰੀਅਸਲੀ ਇੰਜਰਡ ਸੀਗੇ, ਉਹਨਾਂ ਦੀ ਸਟਿਚਿੰਗ ਕਰਕੇ, ਸਾਰਾ ਕੁਝ ਕਰਕੇ, ਡਰੈਸਿੰਗ ਕਰਕੇ ਅਸੀਂ ਉਹਨਾਂ ਨੂੰ ਸਿਵਲ ਹਸਪੀਟਲ ਜਲੰਧਰ ਭੇਜ ਦਿੱਤਾ।
ਜੀ ਸਰ। ਸਰ, ਜਿਹੜਾ ਐਕਸੀਡੈਂਟ ਹੋਇਆ, ਕੀ ਅਹ, ਕੀ ਮਾਮਲਾ ਹੈਗਾ ਇਹ?
ਇਸ ਤਰ੍ਹਾਂ ਇੱਕ ਨਾ ਟਰਾਲਾ ਸੀਗਾ ਵੱਡਾ, ਇਹ ਮਲਸੀਆਂ ਤੋਂ ਜਲੰਧਰ ਤੱਕ ਦੀ ਤਰਫ ਜਾ ਰਿਹਾ ਸੀਗਾ ਤੇ ਜਦੋਂ ਅ, ਕਪੂਰਥਲਾ ਜਿਹੜਾ ਹਾਈਵੇ ਬ੍ਰਿਜ ਵਾ, ਉਹ ਤੋਂ ਕ੍ਰਾਸ ਕਰਨ ਲੱਗਾ ਤੇ ਇਹਦਾ ਟਾਇਰ ਫਟ ਗਿਆ। ਟਾਇਰ ਫਟਣ ਨਾਲ ਉੱਥੇ ਖੜੀ ਗੱਡੀ ਦੇ ਵਿੱਚ ਵੱਜਾ ਤੇ ਸੜਕ ਤੋਂ ਦੂਸਰੇ ਪਾਸੇ ਜਾ ਕੇ ਝੋਨੇ ਦੇ ਵਿੱਚ ਡਿੱਗ ਗਿਆ। ਸਾਹਮਣੇ ਤੋਂ ਆ ਰਹੀ ਇੱਕ ਗੱਡੀ ਆ, ਉਹ ਵੀ ਇਹਦੇ ਵਿੱਚ ਲੱਗੀ ਆ ਤੇ ਜਿਹਦੇ ਨਾਲ ਛੇ ਬੰਦੇ ਇੰਜਰਡ ਹੋਏ ਆ। ਇੱਕ ਦੀ ਲੇਡੀ ਡੈਥ ਹੋ ਗਈ ਆ ਤੇ ਦੋ ਲੇਡੀ ਰੈਫਰ ਕਰ ਦਿੱਤੀਆਂ ਗਈਆਂ ਜਲੰਧਰ ਲਈ ਤੇ ਤਿੰਨ ਜਿਹੜੇ ਗੱਡੀ ਵਿੱਚ ਬੈਠੇ ਸੀਗੇ ਪਟੇਲ ਵਾਲਿਆਂ ਦੇ ਕਰਮਚਾਰੀ, ਉਹ ਮੋਗੇ ਲਈ ਰੈਫਰ ਕਰ ਦਿੱਤੇ ਆ।
ਤੇ ਸਰ, ਨਾਮ ਵਗੈਰਾ ਦੱਸੋਗੇ ਕੀ ਕੀ ਹੈਗੇ ਜਿਨ੍ਹਾਂ ਦੀ ਅਹ, ਜਿਨ੍ਹਾਂ ਦੀ ਡੈਥ ਵੀ ਹੋਈ ਹੈ ਤੇ ਜਿਹੜੇ ਹਸਪੀਟਲ 'ਚ ਦਾਖਲ ਨੇ?
ਇਹ ਜਿਹਨੇ ਡੈਥ ਹੋਈ ਉਹਨਾਂ ਦਾ ਜਸਵੀਰ ਕੌਰ ਧੰਤੀ ਹੈ ਤੇ ਪਿੰਡ ਹੈਗਾ ਉਹਦਾ ਗੁੜੇ, ਤੇ ਦੂਸਰੇ ਇਹਨਾਂ ਦੇ ਪਟੇਲ ਦੇ ਕਰਮਚਾਰੀ ਆ, ਉਹਨਾਂ ਬਾਰੇ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ, ਹਾਲੇ ਚੱਲ ਰਹੀ ਹੈ ਤਫਤੀਸ਼।
ਅੱਛਾ, ਤੇ ਸਰ ਕਾਹਦਾ ਕਾਹਦਾ ਐਕਸੀਡੈਂਟ ਕਾਹਦਾ ਕਾਹਦਾ ਹੋਇਆ ਇਹ?
ਇਹ ਟਰਾਲਾ ਸੀ, ਮੈਂ ਦੱਸਿਆ ਤੁਹਾਨੂੰ, ਟਰਾ- ਟਰਾਲਾ ਸੀਗਾ ਜਿਹੜਾ ਮਲਸੀਆਂ ਦੀ ਤਰਫ ਤੋਂ ਜਲੰਧਰ ਦੀ ਤਰਫ ਜਾ ਰਿਹਾ ਸੀਗਾ। ਉਹਦੇ ਬੇਕਾਬੂ ਹੋ ਗਿਆ ਟਾਇਰ ਫਟਣ ਕਰਕੇ, ਤੇ ਉੱਥੇ ਖੜੀ ਇਹਨਾਂ ਦੀ ਪਟੇਲ ਵਾਲਿਆਂ ਦੀ ਗੱਡੀ ਦੇ ਵਿੱਚ ਲੱਗਾ, ਜਿਹਦੇ ਗੱਡੀ ਵੀ ਪਲਟ ਗਈ। ਗੱਡੀ ਦੇ ਵਿੱਚ ਤਿੰਨ ਕਰਮਚਾਰੀ ਬੈਠੇ ਸੀ, ਉਹ ਵੀ ਇੰਜਰਡ ਹੋਏ ਆ।
ਤੇ ਸੈਂਟਰ ਵਗੈਰਾ ਦਾ ਵੀ ਇੱਕ ਗੱਡੀ?
ਹਾਂ, ਸੈਂਟਰੋ ਜਿਹੜੀ ਹੈ ਜਲੰਧਰ ਦੀ, ਜਲੰਧਰ ਤੋਂ ਇੱਧਰ ਨੂੰ ਆ ਰਹੀ ਸੀ ਮਲਸੀਆਂ ਨੂੰ, ਉਹ ਵੀ ਵਿੱਚ ਲੱਗੀ ਆ ਉਸ ਟਰਾਲੇ ਦੇ। ਉਹਦੇ ਵਿੱਚ ਵੀ ਬੈਠੇ ਜਿਹੜੇ ਸੀਗੇ, ਉਹ ਉਹਨਾਂ ਦੇ ਵੀ ਕਾਫੀ ਸੱਟਾਂ ਲੱਗੀਆਂ।
ਠੀਕ ਹੈ ਸਰ। ਸਰ ਕੀ ਕਾਰਵਾਈ ਕੀਤੀ ਜਾ ਰਹੀ ਹੁਣ?
ਮੁਕੱਦਮਾ ਦਰਜ ਕਰਕੇ ਡਰਾਈਵਰ ਦੇ ਖਿਲਾਫ ਕਾਰਵਾਈ ਕਰਨੀ ਹੈ।
ਤੇ ਡਰਾਈਵਰ ਫੜਿਆ ਕਿ?
ਡਰਾਈਵਰ ਹਾਲ ਦੀ ਘੜੀ ਤਾਂ ਮੌਕਾ ਤੋਂ ਦੌੜ ਗਿਆ ਵਾ, ਤੇ ਫੜ ਲਾਂਗੇ ਕੋਈ ਬਹੁਤੀ ਦੂਰ ਨਹੀਂ।